ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਲਖਵਿੰਦਰ ਸਿੰਘ Nangal Cloth House ਤੋਂ। ਉਮੀਦ ਕਰਦਾ ਸਾਰੇ ਚੜ੍ਹਦੀ ਕਲਾ 'ਚ ਹੋਵੋਗੇ, ਰਾਜੀ ਖੁਸ਼ੀ ਹੋਵੋਗੇ। ਤੇ ਇਸ ਵਾਰੀ ਨਾ ਤੁਹਾਡੇ ਵਾਸਤੇ ਲੈ ਕੇ ਆਏ ਕੁੜਤਾ ਪਜਾਮਾ। ਲੇਡੀ ਸੂਟਾਂ ਦੀ ਵੀਡੀਓ ਤਾਂ ਪਾਉਂਦੇ ਰਹਿੰਦੇ ਆ, ਕੁੜਤੇ ਪਜਾਮੇ ਦੀ ਵੀਡੀਓ ਬਹੁਤ ਘੱਟ ਪਾਉਂਦੇ ਆ, ਕਿਉਂਕਿ ਤੁਹਾਡਾ ਨਾ ਰਿਸਪੌਂਸ ਬਹੁਤ ਘੱਟ ਆਉਂਦਾ ਕੁੜਤੇ ਪਜਾਮੇ ਤੇ। ਜੇ ਕੁੜਤੇ ਪਜਾਮੇ ਤੇ ਤੁਹਾਡਾ ਰਿਸਪੌਂਸ ਵਧੀਆ ਆਊਗਾ ਤਾਂ ਇਹ ਤੇ ਵੀ ਆਪਾਂ ਵੀਡੀਓ ਪਾ ਦਿਆ ਕਰਾਂਗੇ। ਇਹਦੇ 'ਚ ਆਪਾਂ ਕੱਪੜਾ ਲੈ ਕੇ ਆਏ ਜੀ ਲੀਜੀ ਬੀਜੀ। ਲੀਜੀ ਬੀਜੀ ਕੱਪੜਾ ਵਧੀਆ ਹੰਡਣ ਵਾਲਾ ਹੁੰਦਾ, ਕੰਮਕਾਰ 'ਚ ਪਾਉਣ ਵਾਸਤੇ ਨਾ, ਨਾਲੇ ਤਾਂ ਆਰਾਮਦਾਇਕ ਆ, ਨਾਲੇ ਕੱਪੜਾ ਹੰਡਣ ਵਾਲਾ। ਇਹਦੇ 'ਚ ਤੁਹਾਨੂੰ ਰੰਗ ਕਾਫੀ ਮਿਲ ਜਾਣਗੇ। ਕੱਪੜਾ ਇਹ ਇਹਦਾ ਬਾਜ਼ਾਰ ਦੇ ਵਿੱਚ ਰੇਟ ਹੁੰਦਾ ਘੱਟੋ ਘੱਟ ਸਾਢੇ ਤਿੰਨ ਸੌ, ਚਾਰ ਸੌ, ਸਾਢੇ ਚਾਰ ਸੌ ਜੀ। ਇਹ ਆਪਾਂ ਤੁਹਾਨੂੰ ਸਿਰਫ ਦੇ ਦਾਂਗੇ ਜੀ ਦੋ ਸੌ ਰੁਪਏ ਦਾ ਕੁੜਤਾ ਪਜਾਮਾ ਪੰਜ ਮੀਟਰ ਦਾ। ਤੇ ਜੇ ਡਿਲੀਵਰੀ ਕਰਵਾਉਣੀ ਆ, ਡਿਲੀਵਰੀ ਵੀ ਕਰ ਦਾਂਗੇ। ਬਾਈ ਚਾਂਸ ਤੁਸੀਂ ਦੁਕਾਨ ਤੇ ਆ ਕੇ ਲੈਣਾ, ਇੱਥੋਂ ਆ ਕੇ ਲੈ ਲਿਓ। ਜੇ ਤੁਸੀਂ ਇਹਦਾ ਕੋਰੀਅਰ ਕਰਵਾਓਗੇ ਤਾਂ ਇਹਦਾ ਡਿਲੀਵਰੀ ਚਾਰਜ ਅਲੱਗ ਹੋਊਗਾ, ਵੇਟ ਦੇ ਹਿਸਾਬ ਨਾਲ ਉਹ ਜਿੰਨਾ ਹੋਊਗਾ ਤੁਹਾਨੂੰ ਦੱਸ ਦਾਂਗੇ ਮੌਕੇ ਤੇ। ਇਹ 'ਚ ਰੰਗ ਸਿਲੈਕਟ ਕਰ ਲਓ, ਜਿਹੜਾ ਕੋਈ ਲੈਣਾ ਹੋਇਆ ਤੁਹਾਨੂੰ ਟੈਗ ਕਰਕੇ ਨਾ WhatsApp ਕਰ ਦਿਓ। ਕਲਰ ਇਹ 'ਚ ਹੈਗੇ ਘੱਟੋ ਘੱਟ ਦਸ ਬਾਰਾਂ ਕਲਰ ਹੋਣਗੇ। ਕੱਪੜਾ ਵਧੀਆ, ਨਾਲੇ ਆਰਾਮਦਾਇਕ ਆ ਜੀ, ਨਾਲੇ ਕੰਮਕਾਰ 'ਚ ਪਾਉਣ ਵਾਲੇ ਕਲਰ ਆ ਸਾਰੇ ਵਧੀਆ। ਕਲਰ ਦੇਖ ਲਓ, ਆ ਦਿਖਾਈ ਸਾਨੂੰ ਕਲਰ ਵਾਈਟ ਵੀ ਮਿਲ ਜੂਗਾ ਇਹ 'ਚ, ਬਾਕੀ ਆ ਕਲਰ ਹੋਰ ਵੀ ਹੈਗੇ ਆ ਜੀ। ਜਿਹੜਾ ਰੰਗ ਤੁਹਾਨੂੰ ਪਸੰਦ ਆ ਟੈਗ ਕਰਕੇ WhatsApp ਤੇ ਸੈਂਡ ਕਰ ਦਿਓ। WhatsApp number ਹੈਗਾ ਆਪਣਾ ਚੁਰਾਨਵੇਂ ਚੁਰਾਨਵੇਂ ਇਕੱਤੀ ਛੇ ਹਜ਼ਾਰ, ਉਹ 'ਤੇ ਸਿਲੈਕਟ ਕਰਕੇ ਦੱਸ ਦਿਓ। ਬਾਕੀ ਇਹਦਾ ਵੇਟ ਕਰ ਲਾਂਗੇ ਬਾਅਦ ਚੋਂ, ਜਿੰਨਾ ਵੇਟ ਹੋਊਗਾ ਤੁਹਾਨੂੰ ਡਿਲੀਵਰੀ ਚਾਰਜ ਦੱਸ ਦਾਂਗੇ। ਦੋ ਸੌ ਰੁਪਏ ਦਾ ਪੰਜ ਮੀਟਰ ਕੱਪੜਾ, ਜਿਹੜਾ ਬਾਜ਼ਾਰ ਦੇ ਵਿੱਚ ਸਾਢੇ ਤਿੰਨ ਸੌ, ਚਾਰ ਸੌ ਰੁਪਏ ਦਾ ਕੁੜਤਾ ਮਿਲਦਾ, ਤੇ ਆਪਾਂ ਬਹੁਤ ਲੈਸ ਕਰਕੇ ਲਾਇਆ ਹੋਇਆ ਹੈਗਾ। ਤੇ ਇਹ 'ਚੋਂ ਜੇ ਕੋਈ ਸਿਲੈਕਟ ਆ ਤਾਂ ਰੰਗ ਸਾਨੂੰ ਦੱਸ ਦਿਓ।